ਪੰਜਾਬ ਦੇ ਲੋਕ ਪਾਣੀਆਂ ਵਿੱਚ ਜ਼ਹਿਰ ਘੁਲਣ, satluj ਵਿੱਚ ਜ਼ਹਿਰੀਲਾ ਪਾਣੀ ਪੈਣ ਸਣੇ ਪਾਣੀਆਂ ਦੇ ਮੁੱਦੇ ਉੱਤੇ ਦਹਾਕਿਆਂ ਤੋਂ ਦੁਹਾਈ ਪਾ ਰਹੇ ਨੇ, ਜਿਨ੍ਹਾਂ ਨੂੰ ਸੁਣਨ ਵਾਲਾ ਕੋਈ ਨਹੀਂ। ਪਰ arvind kejriwal ਵੱਲੋਂ ਪਾਣੀ ਦਾ ਮੁੱਦਾ ਚੁੱਕਣ ਅਤੇ ਦਿੱਲੀ ਨੂੰ ਹਰਿਆਣਾ ਵੱਲੋਂ ਜ਼ਹਿਰੀਲਾ ਪਾਣੀ ਦੇਣ ਦੇ ਮੁੱਦੇ ਉੱਤੇ rahul ghandhi ਤੋਂ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ modi ਤੱਕ ਸਾਰੇ ਬੋਲੇ ਨੇ। ਇਹੋ kejriwal ਦਿੱਲੀ ਦੇ ਪਾਣੀ ਬਾਰੇ ਤਾਂ ਪੁੱਠੀਆਂ ਸਿੱਧੀਆਂ ਗੱਲਾਂ ਕਰ ਰਹੇ ਨੇ, ਪਰ ਪੰਜਾਬ ਵਿੱਚ ਵੀ ਇਹਨਾਂ ਦੀ ਪਾਰਟੀ ਦੀ ਸਰਕਾਰ ਹੋਣ ਦੇ ਬਾਵਜੂਦ ਪੰਜਾਬ ਦੇ ਪਾਣੀਆਂ ਅਤੇ ਪੰਜਾਬੀਆਂ ਦੀ ਸਿਹਤ ਬਾਰੇ ਇਹ ਚੁੱਪ ਨੇ।
भारतीय जनता पार्टी की हरियाणा की सरकार ने दिल्ली में yamuna से आने वाले पानी में जहर मिला के भेज दिया है। अगर वो पानी दिल्ली के अंदर आ जाता और पीने के पानी में मिल जाता, दिल्ली के अंदर ना जाने कितने लोगों की मौत हो जाती, एक मास जेनोसाइड हो जाता।
modi को जहर देने के लिए हरियाणा bjp की सरकार ने पानी में जहर डाल दिया। क्या बोल रहे हो? क्या देश के न्यायाधीशों को जहर पिला करके मारने का षड्यंत्र चल रहा था क्या?
एक नौटंकी की और नौटंकी में खुद ही फंस गए। सच सच होता है।
ਸਵਾਲ ਇਹ ਪੈਦਾ ਹੁੰਦਾ ਹੈ ਕਿ ਕੋਈ ਵੀ ਸੂਬਾ ਗੁਆਂਢੀ ਸੂਬੇ ਜਾਂ ਕੇਂਦਰ ਸ਼ਾਸਤ ਰਾਜ ਦੇ ਲੋਕਾਂ ਨੂੰ ਜਾਂਦੇ ਪਾਣੀ ਵਿੱਚ ਕੀ ਜ਼ਹਿਰ ਘੋਲਣ ਵਾਲਾ ਕੰਮ ਕਰ ਸਕਦਾ ਹੈ? ਇਹ ਗੱਲ ਸੁਣਨ ਨੂੰ ਹੀ ਅਜੀਬ ਲੱਗਦੀ ਹੈ। ਪਰ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਤੇ aam aadmi party ਦੇ ਸੁਪਰੀਮੋ arvind kejriwal ਨੇ ਇਹ ਦੋਸ਼ ਹਰਿਆਣਾ ਸਿਰ ਲਾਏ ਨੇ। ਇਸ ਮੁੱਦੇ ਉੱਤੇ ਘਿਰ ਜਾਣ, ਚੋਣ ਕਮਿਸ਼ਨ ਦਾ ਇੱਕ ਤੋਂ ਬਾਅਦ ਇੱਕ ਨੋਟਿਸ ਜਾਰੀ ਹੋਣ ਅਤੇ ਸੋਨੀਪਤ ਦੀ ਅਦਾਲਤ ਵੱਲੋਂ ਸੰਮਣ ਜਾਰੀ ਕਰਨ ਕਰਕੇ ਕਈ ਵਾਰ ਪਲਟੀ ਮਾਰ ਚੁੱਕੇ kejriwal ਇੱਕ ਵਾਰ ਫੇਰ U-turn ਲੈ ਗਏ ਨੇ। ਪਹਿਲਾਂ ਵੀ ਕਈ ਮੌਕਿਆਂ ਉੱਤੇ ਆਪਣੇ ਅਜਿਹੇ ਬਿਆਨਾਂ ਕਰਕੇ ਫਸਦੇ ਰਹੇ ਅਤੇ ਮੁਆਫੀਆਂ ਮੰਗਣ ਵਾਲੇ kejriwal ਹੁਣ ਗੱਲ ਨੂੰ ਘੁਮਾਉਣ ਦੀ ਪੂਰੀ ਕੋਸ਼ਿਸ਼ ਤਾਂ ਕਰ ਰਹੇ ਨੇ, ਪਰ ਗੱਲ ਬਣਦੀ ਨਜ਼ਰ ਨਹੀਂ ਆਉਂਦੀ। ਇੱਕ ਵਾਰ ਉਹ ਪਹਿਲਾਂ ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਤੋਂ ਵੀ ਮਾਫੀ ਮੰਗ ਚੁੱਕੇ ਨੇ। ਵੀਡੀਓ ਵਿੱਚ ਤੁਹਾਨੂੰ kejriwal ਦੇ ਦੋਵੇਂ ਬਿਆਨ ਸੁਣਾਵਾਂਗੇ ਅਤੇ ਫਰਕ ਤੁਸੀਂ ਆਪੇ ਦੇਖ ਕੇ ਸਮਝ ਲਿਓ। ਇਸ ਤੋਂ ਇਲਾਵਾ ਵੀਡੀਓ ਵਿੱਚ ਗੱਲ amritsar ਦੇ gandhi ਗੇਟ ਦੀ ਵੀ ਕਰਾਂਗੇ। ਅੱਜ ਦੇ ਦਿਨ ਹੀ mahatama gandhi ਨੂੰ ਗੋਲੀ ਮਾਰੀ ਗਈ ਸੀ ਅਤੇ ਅੱਜ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਜਨਰਲ ਸਕੱਤਰ ਗੁਰਚਰਨ ਸਿੰਘ ਗਰੇਵਾਲ ਨੇ ਹਾਲ ਗੇਟ ਤੋਂ gandhi ਦਾ ਨਾਮ ਮਿਟਾਏ ਜਾਣ ਦਾ ਮੁੱਦਾ ਕਿਉਂ ਉਭਾਰਿਆ, ਇਹ ਗੱਲ ਅਖੀਰ ਵਿੱਚ ਕਰਾਂਗੇ। ਅਤੇ ਇਸ ਤੋਂ ਪਹਿਲਾਂ amritsar ਵਿੱਚ ਹੀ ਪਿਛਲੇ ਦਿਨੀ ਡਾਕਟਰ BR ambedkar ਦੇ ਬੁੱਤ ਦੀ ਭੰਨ ਤੋੜ ਦੀ ਕੋਸ਼ਿਸ਼ ਬਾਰੇ ਮੁੜ ਤੋਂ ਗੱਲ ਕਰਾਂਗੇ। ਇਹ ਪੰਜਾਬ ਭਾਜਪਾ ਦੇ ਪ੍ਰਧਾਨ sunil jakhar ਕਰਕੇ ਜ਼ਰੂਰੀ ਹੋ ਗਈ ਹੈ। ਭਾਜਪਾ ਦੇ ਹੀ ਇੱਕ ਹੋਰ ਆਗੂ ਵਿਜੇ ਸਾਂਪਲਾ ਨੇ ਇਸ ਮੁੱਦੇ ਉੱਤੇ ਪਹਿਲੇ ਦਿਨ ਹੋਰ ਰੰਗਤ ਅਤੇ ਹੋਰ ਮੋੜ ਦੇਣ ਦੀ ਕੋਸ਼ਿਸ਼ ਕੀਤੀ ਸੀ, ਪਰ ਪੰਜਾਬੀਆਂ ਵੱਲੋਂ ਨਕਾਰ ਦੇਣ ਕਰਕੇ ਉਹ ਮਨਸੂਬੇ ਸਫਲ ਨਹੀਂ ਹੋਏ। ਤਾਂ ਹੁਣ ਪਰਿਵਾਰਕ ਵਿਆਹ ਤੋਂ ਵਿਹਲੇ ਹੋ ਕੇ ਜਾਖੜ ਸਾਹਮਣੇ ਆਏ ਅਤੇ ਸਿੱਧਾ ਮੁੱਖ ਮੰਤਰੀ bhagwant mann ਨੂੰ ਘੇਰਨ ਦੀ ਕੋਸ਼ਿਸ਼ ਕਰਦੇ ਦਿਸੇ। sunil jakhar ਨੇ ਇਸ ਮਾਮਲੇ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਮੈਂਬਰ ਪਾਰਲੀਮੈਂਟ amritpal singh ਨਾਲ ਜੋੜਨ ਦਾ ਯਤਨ ਕੀਤਾ। ਬਿਨਾਂ amritpal singh ਦਾ ਨਾਂ ਲਿਆਂ ਉਹਨਾਂ ਵੀ ਕੀ ਵਿਜੇ ਸਾਂਪਲਾ ਵਾਂਗ ਕਿਸੇ ਦੇ ਇਸ਼ਾਰੇ ਜਾਂ ਸੋਚੀ ਸਮਝੀ ਰਣਨੀਤੀ ਤਹਿਤ ਅਜਿਹਾ ਕੀਤਾ? ਸਭ ਤੋਂ ਪਹਿਲਾਂ ਫਸੇ-ਫਸੇ ਨਜ਼ਰ ਆ ਰਹੇ arvind kejriwal ਦੀ ਗੱਲ ਕਰਦੇ ਹਾਂ, ਜਿਸ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰ ਉਹ ਅਸਲ ਵੀਡੀਓ ਦੇਖ ਲਓ, ਜਿਸ ਵਿੱਚ arvind kejriwal ਨੇ ਹਰਿਆਣਾ ਉੱਤੇ ਕਿਵੇਂ ਵੱਡਾ ਅਤੇ ਖਤਰਨਾਕ ਦੋਸ਼ ਮੜ੍ਹਿਆ ਸੀ।
Delhi के <clears throat> आने वाले चुनाव में भारतीय जनता पार्टी ने एक ऐसी हरकत की है जो शायद दुनिया के इतिहास में कभी नहीं की गई होगी। Delhi के लोगों को पीने का पानी हरियाणा और उत्तर प्रदेश से मिलता है। हरियाणा में yamuna के रास्ते पीने का पानी आता है। भारतीय जनता पार्टी की हरियाणा की सरकार ने delhi में yamuna से आने वाले पानी में जहर मिला के भेज दिया है। ये तो हमारे भला हो हमारे delhi जल बोर्ड के इंजीनियर्स का कि उन्होंने पकड़ लिया। उन्होंने delhi के बॉर्डर पे ही वो पानी रोक दिया और उस पानी को delhi के अंदर नहीं आने दिया। अगर वो पानी delhi के अंदर आ जाता और पीने के पानी में मिल जाता, delhi के अंदर ना जाने कितने लोगों की मौत हो जाती, एक मास जेनोसाइड हो जाता delhi के अंदर। अगर ये पानी जो भारतीय जनता पार्टी की हरियाणा सरकार ने delhi में भेजा है, इसके अंदर उन्होंने ऐसा जहर मिला के भेजा है जिसका delhi में जो water ट्रीटमेंट प्लांट्स हैं उसमें भी उसकी सफाई नहीं हो सकती और इसकी वजह से लगभग 1/3 delhi के अंदर पीने के पानी की कमी हो गई है। मैं delhi के लोगों को ये कहना चाहता हूं कि इस किस्म की राजनीति बिल्कुल नहीं होनी चाहिए और ये बहुत गंदी राजनीति है। ऐसे तो कोई दो दुश्मन देश होते हैं, उनके देखा गया था कि अमेरिका ने जापान के अंदर नागासाकी और हिरोशिमा में न्यूक्लियर बॉम्ब फेंक दिया था। कहीं दो देशों के युद्ध में बायोलॉजिकल वेपन्स फेंक दिए जाते हैं, कहीं दो देशों के युद्ध के अंदर पानी में जहर मिला के वहां पे जाने वाली नदी में फेंक डाल दिया जाता है। इस तरह से तो दो देशों के युद्ध के अंदर हम लोगों ने इस तरह के काम देखे थे, लेकिन आज जिस तरह से भारतीय जनता पार्टी ने delhi में आने वाले पानी में जहर मिला के भेज दिया है delhi, ताकि delhi के अंदर अफरा तफरी मच जाए, delhi के लोग मर जाएं और उसका ब्लेम aam aadmi party पे आ जाए। मैं bjp को कहना चाहता हूं, इतना मत गिरिए।
ਇਸ ਮੁੱਦੇ ਉੱਤੇ arvind kejriwal ਨੂੰ ਜਵਾਬ ਵੀ ਦੇਣਾ ਪਿਆ ਅਤੇ ਉਹਨਾਂ ਦੇ ਬਿਆਨ ਤੋਂ ਅਸੰਤੁਸ਼ਟ ਦੇਸ਼ ਦੇ ਚੋਣ ਕਮਿਸ਼ਨ ਨੇ arvind kejriwal ਦੀ ਪਾਣੀ ਵਿੱਚ ਜ਼ਹਿਰ ਘੋਲਣ ਵਾਲੇ ਬਿਆਨ ਉੱਤੇ ਮੁੜ ਜਵਾਬ ਤਲਬੀ ਕੀਤੀ ਹੈ। ਦੂਜੇ ਪਾਸੇ ਹਰਿਆਣਾ ਦੇ ਸੋਨੀਪਤ ਦੀ ਅਦਾਲਤ ਨੇ arvind kejriwal ਨੂੰ ਸੰਮਣ ਜਾਰੀ ਕਰ ਦਿੱਤੇ ਨੇ। ਸੋਨੀਪਤ ਅਦਾਲਤ ਨੇ kejriwal ਨੂੰ 17 ਫਰਵਰੀ ਨੂੰ ਅਗਲੀ ਸੁਣਵਾਈ ਮੌਕੇ ਹਾਜ਼ਰ ਰਹਿਣ ਲਈ ਆਖਿਆ ਹੈ। ਚੋਣ ਕਮਿਸ਼ਨ ਨੇ ਵੀਰਵਾਰ ਨੂੰ aam aadmi party ਦੇ ਕਨਵੀਨਰ arvind kejriwal ਨੂੰ ਕਿਹਾ ਕਿ ਉਹ yamuna ਨਦੀ ਵਿੱਚ ਵਧੇ ਹੋਏ ਅਮੋਨੀਆ ਦੇ ਮੁੱਦੇ ਉੱਤੇ ਉਹਨਾਂ ਦੇ ਨਦੀ ਵਿੱਚ ਜ਼ਹਿਰ ਸੁੱਟਣ ਦੇ ਦੋਸ਼ਾਂ ਨਾਲ ਨਾ ਮਿਲਾਉਣ ਅਤੇ ਉਹਨਾਂ ਨੂੰ ਹਰਿਆਣਾ ਉੱਤੇ ਆਪਣੇ ਦੋਸ਼ਾਂ ਦੀ ਵਿਆਖਿਆ ਕਰਨ ਦਾ ਇੱਕ ਹੋਰ ਮੌਕਾ ਦਿੱਤਾ ਏ। kejriwal ਦੇ ਜਵਾਬ ਤੋਂ ਸੰਤੁਸ਼ਟ ਨਾ ਹੋਣ ਉੱਤੇ ਚੋਣ ਕਮਿਸ਼ਨ ਨੇ kejriwal ਨੂੰ yamuna ਦੇ ਜ਼ਹਿਰ ਦੀ ਕਿਸਮ, ਮਾਤਰਾ, ਪ੍ਰਕਿਰਤੀ ਅਤੇ ਤਰੀਕੇ ਬਾਰੇ ਖਾਸ ਅਤੇ ਸਪਸ਼ਟ ਜਵਾਬ ਦੇਣ ਦੇ ਨਾਲ ਤੱਥਾਂ ਦੇ ਸਬੂਤ ਦੇਣ ਲਈ ਆਖਿਆ। ਇਸ ਤੋਂ ਬਾਅਦ ਅੱਜ ਪਾਰਟੀ ਨੇਤਾਵਾਂ ਸੰਜੇ ਸਿੰਘ ਅਤੇ ਹੋਰਨਾਂ ਦੇ ਨਾਲ kejriwal ਦੇਖੋ ਕਿਵੇਂ ਪਲਟੀ ਮਾਰ ਗਏ। ਹੁਣ ਉਹ ਪਾਣੀਆਂ ਵਿੱਚ ਜ਼ਹਿਰੀਲੇ ਤੱਤ ਅਤੇ ਰਸਾਇਣ ਘੋਲਣ ਦੀ ਗੱਲ ਕਰ ਰਹੇ ਨੇ, ਜਦਕਿ ਪਹਿਲਾਂ ਤੁਸੀਂ ਦੇਖਿਆ ਕਿਵੇਂ ਉਹ ਹਰਿਆਣਾ ਉੱਤੇ ਪਾਣੀ ਵਿੱਚ ਜ਼ਹਿਰ ਘੋਲਣ ਦਾ ਸਿੱਧਾ ਦੋਸ਼ ਮੜ੍ਹ ਰਹੇ ਸਨ।
ये 7 ppm अमोनिया का पानी है और इसमें क्लोरीन मिक्स कर दिया गया है। ये जो कह रहे हैं bjp और congress वाले दोनों मिल गए हैं और दोनों मिलकर delhi के लोगों की जान और सेहत के साथ खिलवाड़ कर रहे हैं। आज इनको संजय singh अभी निकलेंगे कुछ delhi aam aadmi party के नेताओं के साथ और bjp हेडक्वार्टर, ये बोतल हम अमित शाह जी के लिए भेज रहे हैं, ये बोतल हम वीरेंद्र सचदेवा जी के लिए भेज रहे हैं, ये बोतल नायब singh सैनी जी के लिए भेज रहे हैं और ये बोतल rahul ghandhi जी के लिए भेज रहे हैं। चारों लोग ये बोतल प्रेस कॉन्फ्रेंस में पी के दिखा दे, हम वो मान जाएंगे कि हमने गलत बोला था। पी के दिखा देंगे। अगर इनके अंदर हिम्मत है, अगर ये कह रहे हैं कि सच्चाई इनके साथ है, तो ये चारों बोतल पी के दिखा दें। एक तरफ फोन अटेंड बंद करने चालू कर दिए और दूसरी तरफ अमोनिया का स्तर बढ़ता गया, बढ़ता गया, बढ़ता गया, 7 तक पहुंच गया। जब 7 पहुंच गया तब आतिशी जी को सबके सामने आके इसका इजहार करना पड़ा कि delhi के अंदर जहरीला पानी भेजा जा रहा है, delhi के अंदर yamuna के जरिए हाई अमोनिया के लेवल का पानी भेजा जा रहा है। अब आप समझने की कोशिश कीजिए, एक तो है उसमें अमोनिया, हाई अमोनिया का पानी अगर water ट्रीटमेंट प्लांट में भेज दें, water ट्रीटमेंट प्लांट में पानी का क्लोरीनेशन होता है, उसमें क्लोरीन मिक्स किया जाता है। अगर अमोनिया और क्लोरीन मिक्स हो जाएं तो इससे डेडली कुछ नहीं है। ये जो पूछ रहे हैं ना कि आप कैसे कह रहे हैं कि ये इससे, अगर इसको क्लोरीनेशन इस पानी का करके हम आप लोगों को पिला देते तो पता नहीं delhi के अंदर क्या होता।
ਕੀ ਹਰਿਆਣਾ ਸਰਕਾਰ delhi ਵਿੱਚ ਰਹਿੰਦੇ ਦੇਸ਼ ਦੇ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਚੀਫ ਜਸਟਿਸ ਆਫ ਇੰਡੀਆ ਸਮੇਤ ਉੱਚ ਅਹੁਦਿਆਂ ਉੱਤੇ ਬਿਰਾਜਮਾਨ ਅਤੇ delhi ਰਹਿੰਦੇ ਦੇਸ਼ ਵਿਦੇਸ਼ ਦੇ ਅਧਿਕਾਰੀਆਂ ਨੂੰ ਜ਼ਹਿਰ ਦੇਣ ਦਾ ਕੰਮ ਕਰੇਗੀ? ਪ੍ਰਧਾਨ ਮੰਤਰੀ ਨਰਿੰਦਰ modi ਨੇ ਵੀ ਬਿਨਾਂ ਕੋਈ ਮੌਕਾ ਖੁੰਝਾਏ ਤੋਂ kejriwal ਨੂੰ ਇਉਂ ਗਰਮ ਹੋ ਕੇ ਘੇਰ ਲਿਆ।
क्या कोई ये सोच सकता है क्या कि modi को जहर देने के लिए हरियाणा bjp की सरकार ने पानी में जहर डाल दिया? क्या बोल रहे हो? क्या देश के न्यायाधीशों को जहर पिला करके मारने का षड्यंत्र चल रहा था क्या? क्या बोल रहे हो?
मेरे delhi वासियों, गलती माफ करना वो भारत के नागरिकों का उदार चरित्र है, लेकिन जानबूझ करके बदइरादे से पाप करने वालों को न delhi कभी माफ करता है, न देश कभी माफ करता है।
ਇਕੱਲੇ ਪ੍ਰਧਾਨ ਮੰਤਰੀ ਨੇ ਹੀ ਨਹੀਂ, ਸਗੋਂ kejriwal ਤਾਂ ਇਸ ਬਿਆਨ ਕਰਕੇ ਹੋਰ ਵਿਰੋਧੀ ਆਗੂਆਂ ਦੇ ਨਿਸ਼ਾਨੇ ਉੱਤੇ ਵੀ ਆ ਗਏ ਨੇ। ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ rahul ghandhi ਨੇ ਵੀ arvind kejriwal ਨੂੰ ਝੂਠਾ ਕਹਿਣ ਸਮੇਤ ਹੋਰ ਬਹੁਤ ਕੁਝ ਕਹਿ ਦਿੱਤਾ।
आपको याद होगा, शीला जी के टाइम में delhi में सड़कें बनी, विकास हुआ, हम झूठे वायदे नहीं करते थे। Kejriwal जी, modi जी दोनों 24 घंटा झूठे वायदे करते हैं। जैसे मैंने आपसे कहा, kejriwal जी कहते हैं, कहा था उन्होंने कि मैं yamuna का पानी पीऊंगा। मैं चैलेंज करता हूं kejriwal जी, जो आपने कहा था, ऐसी मीटिंग में जो कहा था, जो delhi को आपने वायदा किया था कि मैं yamuna को साफ करूंगा और yamuna जी का पानी पीऊंगा, मैं आपको चैलेंज करता हूं, आज आप जाके yamuna जी का पानी पी लीजिए। चैलेंज करता हूं, आप delhi की जनता को yamuna जी का पानी पिलाते हो, गंदा पानी पिलाते हो, आप साफ पानी पीते हो। मैं चैलेंज करता हूं, आप जाके yamuna जी का पानी पियो। उसके बाद अस्पताल में आपसे मिलेंगे।
ਉਵੇਂ ਇਸ ਮੁੱਦੇ ਉੱਤੇ ਕੁਝ ਡਰਾਮੇਬਾਜ਼ੀ ਵੀ ਹੋਈ ਹੈ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ yamuna ਦਾ ਪਾਣੀ ਪੀ ਕੇ ਅਤੇ ਨਾਲ ਹੀ ਕੁਰਲੀ ਕਰਕੇ ਮਜ਼ਾਕ ਦਾ ਪਾਤਰ ਵੀ ਬਣ ਗਏ।
कल नायब सैनी जी ने एक नौटंकी की और नौटंकी में खुद ही फंस गए। सच सच होता है, जब आप सच के रास्ते पे चलते हैं तो ऊपर वाला साथ देता है। कल ऊपर वाले ने साथ दिया। इन्होंने कहा मैं पल्ला जाके सबके सामने पानी पीऊंगा और उन्होंने पानी पिया। जरा देखिए इस वीडियो को, चलाइए वीडियो को।
ये देखिए, ये पानी पिया और फिर फेंक दिया।
Aam Aadmi party ਸਿਰਫ ਦਿੱਲੀ ਵਿੱਚ ਹੀ ਨਹੀਂ ਘਿਰ ਰਹੀ, ਪੰਜਾਬ ਵਿੱਚ ਵੀ ਡਾਕਟਰ ambedkar ਦੇ ਬੁੱਤ ਦੀ ਭੰਨ ਤੋੜ ਵਾਲੀ ਕੋਸ਼ਿਸ਼ ਦੇ ਮਾਮਲੇ ਵਿੱਚ sunil jakhar ਨੇ bhagwant mann ਉੱਤੇ ਅੱਜ ਨਿਸ਼ਾਨਾ ਸੇਧਿਆ। ਉਹਨਾਂ ਤਾਂ ਇਸ ਮਾਮਲੇ ਦਾ ਕਨੈਕਸ਼ਨ ਭਾਈ amritpal singh ਨਾਲ ਵੀ ਜੋੜਨ ਦਾ ਯਤਨ ਕੀਤਾ।
ਪੰਜਾਬ ਦੇ ਮੁੱਖ ਮੰਤਰੀ bhagwant mann ਜੀ ਨੂੰ ਬਾਬਾ ਸਾਹਿਬ ambedkar ਦੀ ਜਿਸ ਮੂਰਤੀ ਦਾ ਅਪਮਾਨ ਕੀਤਾ ਗਿਆ ਗੁਰੂ ਦੀ ਨਗਰੀ amritsar ਦੇ ਅੰਦਰ, ਉਹਦੀ ਚਿੰਤਾ ਨਹੀਂ, delhi ਦੇ ਅੰਦਰ aam aadmi party ਸਰਕਾਰ ਬਚਾਉਣ ਦੀ ਚਿੰਤਾ ਜ਼ਿਆਦਾ ਹੈ। bhagwant mann ਜੀ, ਆਹ ਜਿਹੜੀ ਮੂਰਤੀ ਆ, ਇੱਕ ਮੂਰਤੀ ਨਹੀਂ, ਆ ਇੱਕ ਸੋਚ ਦਾ ਪ੍ਰਤੀਕ ਹੈ। ਇੱਕ ਸੋਚ, ਇੱਕ ਸੰਵਿਧਾਨ ਦੇ ਨਿਰਮਾਤਾ, ਇੱਕ ਉਸ ਸੰਵਿਧਾਨ ਜੋ ਕਿ ਇੱਕ ਕੋਈ ਗੁਟਕਾ ਨਹੀਂ ਜਿਹੜੇ ਤੁਸੀਂ ਤੇ ਤੁਹਾਡੇ ਆ ਭਾਈਵਾਲ ਪਾਰਟੀ ਵਾਲੇ ਚੱਕੀ ਫਿਰਦੇ ਹੈ। ਉਹ ਇੱਕ ਸੋਚ ਹੈ, ਉਹ ਹਰੇਕ ਵਰਗ ਦਾ, ਇਕੱਲੇ ਦਲਿਤ ਵਰਗ ਦਾ ਨਹੀਂ। ਬਾਬਾ ਸਾਹਿਬ 'ਚ ਆਸਥਾ ਇਕੱਲੇ ਦਲਿਤ ਵਰਗ, ਗਰੀਬ ਜਾਂ ਪਿਛੜੇ ਵਰਗ ਦੀ ਨਹੀਂ, ਪੂਰੇ ਹਿੰਦੁਸਤਾਨ 140 ਕਰੋੜ ਲੋਕਾਂ ਦੀ ਆਸਥਾ ਹੈ। ਤੇ ਆਸਥਾ ਦੇ ਨਾਲ ਨਾਲ ਆਹ ਜਿਹੜਾ ਸੰਵਿਧਾਨ ਹੈ, ਇੱਕ ਸੁਰੱਖਿਆ ਕਵਚ ਹੈ। ਆਇਰਨ ਡੋਮ ਜਿਹੜੀ ਹੈ ਪ੍ਰੋਟੈਕਸ਼ਨ ਦੀ ਲੇਟੈਸਟ ਟੈਕਨੋਲੋਜੀ ਹੈ, ਉਹ ਬਾਬਾ ਸਾਹਿਬ ਨੇ ਉਸ ਟਾਈਮ ਹੀ ਰਚਤੀ ਸੀਗੀ ਵੀ ਗਰੀਬਾਂ ਦੇ ਤੇ ਜਿਹੜੇ ਮਜ਼ਲੂਮ ਲੋਕ ਹੈ, ਜਿਹੜੇ ਬੇਬਸ ਗਰੀਬ ਬੇਸਹਾਏ ਲੋਕ ਹੈ, ਉਹਨਾਂ ਦੀ ਪ੍ਰੋਟੈਕਸ਼ਨ, ਉਹਨਾਂ ਦੀ ਬਚਾਅ ਦਾ ਇੱਕ ਅਲਟੀਮੇਟ ਲਾਸਟ ਰਿਜ਼ੋਰਟ ਸੀਗਾ, ਜਿਹਦੀ ਸੋਚ ਦੇ ਖਿਲਾਫ ਆਹ ਘਿਨਾਉਣੀ ਕਾਰਵਾਈ ਕੀਤੀ ਗਈ ਹੈ। ਤੇ ਤੁਸੀਂ bhagwant mann ਜੀ, ਤੁਸੀਂ ਤੇ ਤੁਹਾਡੇ ਮੰਤਰੀ ਸਾਹਿਬਾਨ ਜਾਂ ਜਿਹੜੀ ਸਾਰੀ ਸਰਕਾਰ delhi ਬੈਠੀ ਹੈ, ਤੁਹਾਡੇ ਤੋਂ ਉੱਥੇ ਜਾ ਕੇ ਲੋਕਾਂ ਦੀ ਬਾਂਹ ਵੀ ਨਹੀਂ ਫੜੀ ਗਈ। ਲੋਕਾਂ ਨੂੰ ਭਰੋਸਾ ਵੀ ਪੰਜਾਬ ਦੇ ਅੰਦਰ ਨਹੀਂ ਜਾ ਕੇ ਦਵਾਇਆ ਵੀ ਅਸੀਂ ਇਹਦੇ ਪ੍ਰਤੀ ਮਜ਼ਬੂਤ ਹਾਂ, ਅਸੀਂ ਖੜ੍ਹ ਕੇ ਇਸ ਸੋਚ ਦੀ ਰੱਖਿਆ ਕਰਾਂਗੇ। ਇੱਥੋਂ ਇੱਕ ਟਵੀਟ ਪਾ ਕੇ ਦਿੱਲੀਓਂ ਤੁਸੀਂ ਆਪਣਾ ਪੱਲਾ ਝਾੜਤਾ। bhagwant mann ਜੀ, ਆਹ ਤੁਹਾਡੀ ਇਹ ਸਾਰੀ ਹਰਕਤਾਂ ਜਿਹੜੀਆਂ ਨਾ, ਇਹਨਾਂ ਚੋਂ ਇੱਕ ਘਿਨਾਉਣੀ ਬੂ ਆ ਰਹੀ ਹੈ। ਪੁੱਛੋ ਕਿਉਂ? ਉਹ ਇਸ ਕਰਕੇ ਕਿ ਆਹ ਜਿਹੜੀ ਇੱਕ ਚਰਚਾ ਚੱਲ ਰਹੀ ਹੈ ਵੀ ਜਿਹੜੇ ਬੰਦੇ ਨੇ ਆਹ ਕੋਝਾ ਕੰਮ ਕੀਤਾ ਉਹ ਦੁਬਈ ਤੋਂ ਆਇਆ ਸੀਗਾ। ਉਹਦੇ ਨਾਲ ਜੋੜਿਆ ਜਾ ਰਿਹਾ ਇੱਕ ਪਹਿਲਾ ਸ਼ਖਸ ਆਇਆ ਸੀ ਜਿਹੜਾ ਕਹਿੰਦਾ ਸੀ ਮੈਂ ਪੰਜਾਬੀਆਂ ਦੇ ਹੱਕਾਂ ਦੀ ਲੜਾਈ ਲੜਨ ਆਇਆ, ਉਹ ਵੀ ਦੁਬਈ ਤੋਂ ਹੀ ਆਇਆ ਸੀਗਾ। ਆਹ ਮਸਲਾ ਨੇ ਵੀ ਕੌਣ ਕਿੱਥੋਂ ਆਇਆ ਸੀਗਾ, ਇਹਨਾਂ ਗੱਲਾਂ ਤੇ ਜ਼ਿਆਦਾ ਤੂਲ ਮੈਂ ਨਹੀਂ ਦਿੰਦਾ ਕਿਉਂਕਿ ਮੇਰੀ ਸੋਚ ਦੂਜਿਆਂ ਤੋਂ ਵੱਖ ਹੈ। ਮੇਰੀ ਸੋਚ ਹੈ ਵੀ ਇਹ ਜਿਹੜੇ ਦੋਨੋਂ ਸ਼ਖਸ ਹੈ, ਉਹਨਾਂ ਦੀ ਸੋਚ ਜਿਹੜੀ ਹੈ, ਦੋਨੋਂ ਸ਼ਖਸ ਇੱਕ ਗੱਲ ਤੇ ਸਹਿਮਤ ਹੈ ਵੀ ਆਹ ਸੰਵਿਧਾਨ ਸਾਡੇ ਵਾਸਤੇ ਇਕੱਲਾ ਇੱਕ ਟੂਲ ਹੈ, ਇੱਕ ਔਜ਼ਾਰ ਹੈ, ਇੱਕ ਹੱਥ ਠੋਕਾ ਹੈ। ਇਹਦਾ ਇਸਤੇਮਾਲ ਅਸੀਂ ਆਪਣੇ ਜਿਹੜੀ ਸੋਚ ਹੈ, ਆਪਣੇ ਜਿਹੜੀ ਕੁਝ ਹੀ ਸਾਡੇ ਦਿਲ ਦੇ ਅੰਦਰ ਇੱਕ ਭਾਵਨਾ ਹੈ, ਉਹਨੂੰ ਇੱਥੇ ਲਾਗੂ ਕਰਨ ਵਾਸਤੇ ਉਹਦਾ ਇੱਕ ਇਸਤੇਮਾਲ ਕਰਾਂਗੇ ਆਪਣੇ ਫਾਇਦੇ ਵਾਸਤੇ। ਉਹ ਜਿਹੜੇ ਦੋਨੋਂ ਉਸ ਸੋਚ ਜਿਹੜੀ ਹੈ ਨਾ, ਉਹ ਸੋਚ ਕੋਝੀ ਹੈ। ਉਸ ਸੋਚ ਦੇ ਰੱਖਣ ਵਾਲੇ ਜਿਹੜੇ ਕੱਟੜਵਾਦੀ ਸੋਚ ਦੇ ਲੋਕ ਹੈ, ਉਹਨਾਂ ਉਹੀ ਲੋਕ ਹੈ। bhagwant mann ਜੀ, ਯਾਦ ਕਰੋ, ਤੁਹਾਡੇ ਬੌਸ ਤੇ aam aadmi party ਦੇ ਸੁਪਰੀਮੋ arvind kejriwal ਸਾਹਿਬ ਪੰਜਾਬ ਦੇ ਇਲੈਕਸ਼ਨਾਂ ਦੇ ਦੌਰਾਨ ਉੱਥੇ ਕਿਹਦੇ ਘਰੇ ਮੋਗੇ ਜਾ ਕੇ ਰੁਕੇ ਸੀਗੇ?
ਹੁਣ ਅਖੀਰ ਵਿੱਚ ਸ਼੍ਰੋਮਣੀ ਕਮੇਟੀ ਦੇ ਸਾਬਕਾ ਜਨਰਲ ਸਕੱਤਰ ਅਤੇ sikh ਸਟੂਡੈਂਟਸ ਫੈਡਰੇਸ਼ਨ ਦੇ ਪ੍ਰਧਾਨ ਗੁਰਚਰਨ ਸਿੰਘ ਗਰੇਵਾਲ ਨੂੰ ਸੁਣੋ, ਜਿਹੜੇ amritsar ਦੇ gandhi ਗੇਟ ਤੋਂ gandhi ਦਾ ਨਾਮ ਮਿਟਾਏ ਜਾਣ ਦੀ ਗੱਲ ਕਰ ਰਹੇ ਨੇ। ਉਹਨਾਂ ਇਹ ਮੁੱਦਾ ਅੱਜ mahatama gandhi ਨੂੰ ਗੋਲੀ ਮਾਰ ਕੇ ਕਤਲ ਕਰਨ ਵਾਲੇ ਦਿਨ ਚੁੱਕਿਆ। ਅੱਜ ਦੇ ਦਿਨ ਜਦੋਂ congress ਪ੍ਰਧਾਨ ਮੱਲਿਕਾਰਜੁਨ ਖੜਗੇ ਅਤੇ rahul ghandhi ਸਮੇਤ ਕਾਂਗਰਸੀ ਨੇਤਾ delhi ਵਿੱਚ mahatama gandhi ਨੂੰ ਸ਼ਰਧਾਂਜਲੀਆਂ ਭੇਂਟ ਕਰ ਰਹੇ ਸਨ, ਤਾਂ ਭਾਈ ਗਰੇਵਾਲ ਨੇ ਦੇਖੋ ਕੀ ਕਿਹਾ।
ਇੱਕ ਖਬਰ ਜਿਹੜੀ ਅੱਜ ਮੈਂ ਸਵੇਰੇ ਸਵੇਰੇ ਪੜ੍ਹੀ ਤੇ ਇੱਕ ਕਿਸੇ ਬੁੱਧੀਜੀਵੀ ਨਾਲ ਇਸ ਗੱਲ ਦਾ ਵਿਚਾਰ ਚਰਚਾ ਕੀਤੀ ਤਾਂ ਮੈਨੂੰ ਲੱਗਿਆ ਕਿ ਇਹ ਖਬਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂ। ਭਾਵੇਂ ਕਿ ਇਹ ਅਖਬਾਰ ਪੰਜਾਬੀ ਦਾ ਬੜਾ ਨਾਮਵਰ ਅਖਬਾਰ ਹੈ, ਤੁਸੀਂ ਵੀ ਦੇਖਿਆ ਹੋਵੇਗਾ, ਪਰ ਇਹ ਖਬਰ ਦੇ ਅੰਦਰ ਇੱਕ ਭਾਵਨਾ ਜੁੜੀ ਹੋਈ ਹੈ, ਜਿਹੜੀ ਸਿੱਖਾਂ ਦੇ ਅੰਦਰ ਦੀ ਗੱਲ ਹੈ ਉਹ ਇਸ ਖਬਰ ਨਾਲ ਜੁੜੀ ਹੋਈ ਆ। ਤੇ ਜਦੋਂ ਮੈਂ ਉਸ ਬੁੱਧੀਜੀਵੀ ਭਰਾ ਨਾਲ ਗੱਲ ਕੀਤੀ ਤਾਂ ਉਹਨੇ ਮਜ਼ਾਕ ਵਿੱਚ ਇਹ ਗੱਲ ਕਹੀ ਕਿ ਗੁਰੂ ਕੀ ਨਗਰੀ ਚੋਂ mahatama gandhi ਨੂੰ ਬਾਹਰ ਕਰਤਾ। ਵਾਕਈ ਗੱਲ ਤਾਂ ਇਹੀ ਹੈ, ਭਾਵੇਂ ਕਿ ਉਸ ਨੂੰ ਗਏ ਨੂੰ ਬੜੀ ਦੇਰ ਹੋ ਗਈ ਆ mahatama gandhi ਨੂੰ, ਪਰ ਜਿਹੜੀ amritsar ਸਾਹਿਬ ਚੋਂ ਬਾਹਰ ਕਰਨ ਵਾਲੀ ਗੱਲ ਆ, ਇਹਦੇ ਨਾਲ ਮੈਂ ਤੁਹਾਡੀ ਸਾਂਝ ਪਾਉਣਾ। ਆਹ ਜਿਹੜਾ ਅਖਬਾਰ ਹੈ, ਇਸ ਪੰਜਾਬੀ ਦੇ ਅਖਬਾਰ ਦੇ ਵਿੱਚ ਅੱਜ ਜ਼ਿਕਰ ਆਇਆ, ਮੈਂ ਹੈਡਿੰਗ ਪੜ੍ਹ ਕੇ ਸੁਣਾਉਣਾ ਕਿ ਹਾਲ ਦਰਵਾਜ਼ੇ ਚੋਂ ਹਟਾਇਆ mahatama gandhi ਦਾ ਨਾਂ, ਗੋਲ ਬਾਗ ਚੋਂ ਖਤਮ ਕੀਤੀਆਂ ਨਿਸ਼ਾਨੀਆਂ। ਇਸ ਗੱਲ ਨੇ ਬੜਾ ਇੱਕ ਸਕੂਨ ਜਿਹਾ ਦਿੱਤਾ। ਕਹਿੰਦੇ ਵੀ ਉਹ ਜਿਹੜਾ ਹਾਲ ਗੇਟ ਹੈ, ਉਸ ਗੇਟ ਦੇ ਬਾਹਰ ਜਦੋਂ ਦੇਸ਼ ਦੀ ਆਜ਼ਾਦੀ ਹੋਈ ਆ ਤਾਂ ਭਾਵੇਂ ਕਿ ਬਣਾਏ ਤਾਂ ਅੰਗਰੇਜ਼ਾਂ ਨੇ ਸੀ, ਪਰ ਉੱਥੇ ਉਸ gandhi ਗੇਟ ਰੱਖ ਦਿੱਤਾ ਨਾ, ਤੇ ਫਿਰ ਉਹ ਉਕਰਿਆ ਵੀ ਗਿਆ। ਉੱਥੇ ਪੰਜਾਬੀ, ਹਿੰਦੀ ਤੇ ਉਰਦੂ ਦੇ ਵਿੱਚ ਸ਼ਾਇਦ ਉਹ ਨਾਮ ਹੈਗਾ ਸੀ, ਮੈਂ ਵੀ ਦੇਖਿਆ। ਪਰ ਹੁਣ ਕਹਿੰਦੇ ਉਸ ਨਾਂ ਦੀ ਤਖਤੀ ਉੱਥੋਂ ਗਾਇਬ ਹੋ ਗਈ ਹੈ। ਉਹ ਭਾਵੇਂ ਅਚਾਨਕ ਹੋਈ ਆ, ਅਣਜਾਣਪੁਣੇ 'ਚ ਹੋਈ ਆ, ਪਰ ਸਿੱਖਾਂ ਦੇ ਮਨ ਦੇ ਅੰਦਰ ਇੱਕ ਸਕੂਨ ਜਿਹਾ ਵਾ ਕਿ ਇਸ ਗੁਰੂਆਂ ਪੀਰਾਂ ਦੀ ਧਰਤੀ ਤੋਂ, ਜਿਸ ਧਰਤੀ ਦੇ ਉੱਤੇ ਸ੍ਰੀ akal takht ਸਾਹਿਬ ਸਥਾਪਿਤ ਆ, ਛੇਵੇਂ ਪਾਤਸ਼ਾਹ ਦਾ ਤਖਤ, ਡਿਠੇ ਸਭੇ ਥਾਮ ਨਹੀਂ ਤੁਧ ਜਿਹਾ, ਉਸ ਸਮੁੱਚੀ ਮਾਨਵਤਾ ਨੂੰ ਆਪਣੇ ਕਲਾਵੇ ਵਿੱਚ ਲੈਂਦਾ ਦਰਬਾਰ ਸਾਹਿਬ ਹੈ, ਗੁਰੂ ਰਾਮਦਾਸ ਪਾਤਸ਼ਾਹ ਦੀ ਵਰੋਸਾਈ ਇਹ ਧਰਤੀ ਆ। ਇੱਥੇ ਇੱਕ ਝੂਠਾ ਮਕਾਰ ਤੇ ਸਿੱਖਾਂ ਦੇ ਨਾਲ ਦਗੇਬਾਜ਼ ਕਰਨ ਵਾਲਾ ਬੰਦਾ, ਜੇ ਉਸ ਦੇ ਨਾਮ ਨੂੰ ਫਰਕ ਕੀਤਾ ਗਿਆ ਤਾਂ ਚੰਗੀ ਗੱਲ ਹੈ। ਅਸੀਂ ਇਹ ਚਾਹਾਂਗੇ ਕਿ ਇਹ ਇਸੇ ਤਰ੍ਹਾਂ ਹੀ ਰਹਿਣਾ ਚਾਹੀਦਾ, ਕਿਉਂਕਿ ਸਿੱਖਾਂ ਦੇ ਮਨ ਤੇ ਬਹੁਤ ਵੱਡੀ ਡੂੰਘੀ ਚੀਸ ਹੈ, ਜਿੱਥੇ ਕਿ ਇਸ ਬੰਦੇ ਨੇ ਸੀਸਗੰਜ ਸਾਹਿਬ ਵਿਖੇ ਇਹ ਗੱਲ ਕਹੀ ਸੀ ਆਜ਼ਾਦੀ ਤੋਂ ਪਹਿਲਾਂ ਕਿ ਇੱਕ ਖਿੱਤਾ ਸਿੱਖਾਂ ਨੂੰ ਦਿੱਤਾ ਜਾਏਗਾ, ਜਿਸ ਖਿੱਤੇ ਵਿੱਚ ਆਪਣੇ ਬੋਲ ਬਾਲਿਆਂ ਦੇ ਨਾਲ ਆਪਣਾ ਰਾਜ ਵੀ ਕਰਨਗੇ, ਆਪਣੇ ਧਰਮ ਦੀ ਪ੍ਰਫੁੱਲਤੀ ਵੀ ਕਰਨਗੇ। ਤੇ ਜੇ ਇਹਨਾਂ ਨੂੰ ਨਾ ਮਿਲਿਆ ਤੇ ਆਪਣੀ ਤਲਵਾਰ ਦੇ ਜ਼ੋਰ ਨਾਲ ਇਹ ਲੈ ਸਕਦੇ ਨੇ। ਪਰ ਉਹ ਗਾਂਧੀ ਤੋਂ ਬਾਅਦ ਆਉਣ ਵਾਲੇ ਗਾਂਧੀਆਂ ਨੇ ਇਸ ਗੱਲ ਤੋਂ ਮੁੱਕਰੇ, ਸਗੋਂ ਤੇ ਸਿੱਖਾਂ ਤੇ ਵੱਡਾ ਜ਼ੁਲਮ ਕੀਤਾ, ਤਸ਼ੱਦਦ ਢਾਇਆ। ਸੋ ਅੱਜ ਇੱਕ ਚੰਗਾ ਲੱਗਾ ਕਿ ਉਸ ਗਾਂਧੀ ਦਾ ਨਾਮ ਜਿਹੜਾ ਉਹ amritsar ਵਿੱਚੋਂ ਫਾਰਗ ਹੋਇਆ। ਪਰ ਮੈਂ ਚਾਹਾਂਗਾ ਮੇਰੇ ਸੁਣਨ ਵਾਲੇ ਭਾਵੇਂ ਕੋਈ ਰਾਜਨੀਤਿਕ ਹੋਣ, ਭਾਵੇਂ ਪ੍ਰਸ਼ਾਸਨਿਕ ਹੋਣ, ਉਹ ਸਿੱਖਾਂ ਦੀ ਇਸ ਭਾਵਨਾ ਦੇ ਨਾਲ ਜ਼ਰੂਰ ਸਹਿਮਤ ਹੋਣ, ਜਿਹੜਾ ਨਾਮ ਹਟਿਆ ਵਾ ਉਹਨੂੰ ਹਟਿਆ ਰਹਿਣ ਦੇਣਾ ਚਾਹੀਦਾ, ਕਿਉਂਕਿ ਐਸੇ ਪੰਜਾਬ ਨਾਲ ਤੇ ਸਿੱਖਾਂ ਨਾਲ ਧੋਖਾ ਕਰਨ ਵਾਲੇ ਲੋਕ ਆ ਜਿਹੜੇ, ਉਹਨਾਂ ਦਾ ਨਾਮ ਇਸ ਧਰਤੀ ਤੇ ਨਹੀਂ ਰਹਿਣਾ ਚਾਹੀਦਾ।